बाबा जी आ जाओ, आ जाओ, आ जाओ।
ਬੋਲੋ ਜੀ, ਬੋਲੋ।
Happy birthday to you. Happy birthday to you.
बस बस बस।
ਅੱਛਾ, ਖਾਣਾ ਖਾ ਦਿਓ।
Happy birthday to you.
बार बार दिन ये आए, बार बार दिल ये गाए, तुम जियो हजारों साल, ये मेरी है आरज़ू।
Happy birthday to you. Happy birthday to you.
Happy birthday to you madam ji,
Happy birthday to you.
Ludhiana से आए सभी संगत, मेरे भाई, मेरे बड़े भाई, आप सबका आशीर्वाद हमेशा ऐसे बना रहे।
May you live long and may you God bless you. Happy birthday to you.
Lord.
Happy birthday to you. Happy birthday to you.
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਸਤਵਿੰਦਰ ਸਿੰਘ ਮਠਾੜੂ, ਹਿਊਮਨ ਰਾਇਟਸ ਕੌਂਸਲ ਦਾ ਵਾਈਸ ਪ੍ਰਧਾਨ ਪੰਜਾਬ, ਤੇ ਹਿਊਮਨ ਰਾਈਟ ਕੌਂਸਲ ਇੰਡੀਆ ਦੇ ਪ੍ਰਧਾਨ ਮੈਡਮ ਆਰਤੀ ਰਾਜਪੂਤ ਜਲੰਧਰ ਤੋਂ, ਜਿਨ੍ਹਾਂ ਦਾ ਅੱਜ ਜਨਮ ਦਿਨ ਮਨਾਇਆ ਗਿਆ, ਉਸ ਉਪਲਬਧ ਵਿੱਚ ਵੱਖ-ਵੱਖ ਸੰਸਥਾਵਾਂ ਮੈਡਮ ਨੂੰ ਕੇਕ ਕੱਟ ਕੇ ਸੈਲੀਬ੍ਰੇਟ ਕੀਤਾ। ਮੈਂ ਸਤਵਿੰਦਰ ਸਿੰਘ ਆਪਣੀ ਟੀਮ ਦੇ ਨਾਲ ਤੇ ਮੇਰੀ ਸਾਰੀ ਟੀਮ ਨੇ ਉੱਥੇ ਜਾ ਕੇ ਉਹਨਾਂ ਨੂੰ ਜਨਮ ਦਿਨ ਦੀਆਂ ਵਧਾਈਆਂ ਦਿੱਤੀਆਂ ਅਤੇ ਕੇਕ ਕੱਟਿਆ। ਆਰਤੀ ਰਾਜਪੂਤ ਜੀ ਉਹ ਮੈਡਮ ਹਨ ਜੋ ਸਾਡੇ ਸਾਰਿਆਂ ਦੇ ਨਾਲ ਮੁਸੀਬਤ ਦੇ ਵਿੱਚ ਖੜ੍ਹਦੇ ਹਨ, ਪੂਰੀ ਟੀਮ ਦੇ ਨਾਲ ਖੜ੍ਹਦੇ ਹਨ ਅਤੇ ਉਹਨਾਂ ਦਾ ਪੱਕੇ ਤੌਰ 'ਤੇ ਹੱਲ ਵੀ ਕਰਦੇ ਹਨ ਉਸ ਮੁਸੀਬਤ ਦਾ। ਤੁਸੀਂ ਵੀ ਜੇ ਹਿਊਮਨ ਰਾਈਟ ਦਾ ਹਿੱਸਾ ਬਣਨਾ ਚਾਹੁੰਦੇ ਹੋ ਤਾਂ ਇਸ ਨੰਬਰ 'ਤੇ ਸੰਪਰਕ ਕਰੋ। ਮੇਰਾ ਮੋਬਾਈਲ ਨੰਬਰ ਹੈ ਪਝੱਤਰ ਜ਼ੀਰੋ ਅਠਾਸੀ ਸੈਵਨ ਟ੍ਰਿਪਲ ਜ਼ੀਰੋ ਸੈਵਨ। ਹਿਊਮਨ ਰਾਈਟ ਦਾ ਹਿੱਸਾ ਬਣ ਕੇ ਆਪਣੇ ਹੱਕਾਂ ਨੂੰ ਪਛਾਣੋ। ਧੰਨਵਾਦ।